ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ, ਨਾਲ Instagram page ਤੇ, Facebook page ਤੇ ਵੀ। ਜੀ ਆਇਆਂ ਨੂੰ, ਸਵਾਗਤ ਬਹੁਤ ਸਾਰਾ ਤੁਹਾਡਾ ਸਭ ਦਾ। ਬਹੁਤ ਸੋਹਣੇ ਸੋਹਣੇ ਸੂਟ ਦੇਣ ਲੱਗਾ ਤੁਹਾਨੂੰ ਮੈਂ ਅੱਜ ਦੀ ਵੀਡੀਓ 'ਚ, ਤੇ ਇਹ ਸਾਰੇ ਆਉਣੇ ਜੇ ਗਰਮ ਸੂਟ। ਤੇ ਇਹਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਕਰਵਾਏ ਆ ਪਸ਼ਮੀਨਾ ਸਿਲਕ ਦੇ ਉੱਤੇ ਸੂਟ ਰੈਡੀ, ਬਹੁਤ ਸੋਹਣੇ ਸੋਹਣੇ। ਡਬਲ ਸ਼ੇਡ ਜਿਹੜੀ ਪਸ਼ਮੀਨਾ ਸਿਲਕ ਆ, ਉਹ ਵਾਲਾ ਫੈਬਰਿਕ ਹੈ ਜੀ। ਹਾਂਜੀ, ਤੇ ਬਹੁਤ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣਾ ਸਟਾਕ ਜੇ ਤੇ ਰੇਟ ਵੀ ਬੜਾ ਰੀਜ਼ਨੇਬਲ ਜੇ। ਤੁਸੀਂ ਮੇਰੀਆਂ ਸ਼ਾਰਟ ਵੀਡੀਓ ਵੇਖੀਆਂ ਸੀ, ਕੱਲ ਪਰਸੋਂ ਮਸ਼ੀਨ ਦੇ ਉੱਤੇ ਸੂਟ ਲੱਗਾ ਸੀ ਜਿਹੜਾ ਰੈਡੀ ਹੋਣ ਡਿਆ ਸੀ, ਤੇ ਆਪਾਂ ਤੁਹਾਡੇ ਵਾਸਤੇ ਰੈਡੀ ਕਰ ਦਿੱਤੇ ਆ ਸੂਟ। ਇਹ ਕਰਕੇ ਵੀਡੀਓ ਅੱਜ ਪਾਉਣ ਲੱਗਾ ਮੈਂ, ਤੇ ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਆਉਣ ਵਾਲਾ ਜੇ। ਤੇ ਤੁਸੀਂ ਵੀ ਆਰਡਰ ਦੇ ਉੱਤੇ ਰੈਡੀ ਕਰਵਾ ਸਕਦੇ ਜੇ, ਸੇਮ ਸੂਟ ਮੈਂ ਤੁਹਾਨੂੰ ਬਣਾ ਦੂੰਗਾ ਸੇਮ ਰੇਟ 'ਚ ਹੀ, ਸ਼ਿਪਿੰਗ ਫ੍ਰੀ ਦਊਂਗਾ ਆਲ ਓਵਰ ਇੰਡੀਆ ਦੇ ਵਿੱਚ। ਤੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਬੁੱਕ ਕਰਿਓ, ਪਸ਼ਮੀਨਾ ਸਿਲਕ ਦੇ ਸੂਟ ਜੇ। ਤੇ ਉਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਚੈੱਕ ਕਰ ਲਿਓ, ਗਰਮ ਸੂਟਾਂ ਦਾ ਸਟਾਕ ਬਹੁਤ ਸੋਹਣਾ ਸੋਹਣਾ ਜਿਹੜਾ ਆਇਆ, ਉਹ ਵੀ ਤੁਹਾਨੂੰ ਦੇਣਾ ਅੱਜ ਦੀ ਵੀਡੀਓ ਦੇ ਵਿੱਚ ਹੀ। ਤੇ ਆਜੋ ਕਰਦੇ ਹਾਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਲਓ ਜੀ, ਗਰਮ ਸੂਟ ਕਰਦੇ ਹਾਂ ਸ਼ੁਰੂ ਪਸ਼ਮੀਨਾ ਦੇ ਉੱਤੇ। ਪਹਿਲਾ ਸੂਟ ਆ ਗਿਆ ਬਲੈਕ ਕਲਰ ਦੇ ਵਿੱਚ। ਇਹਦੇ ਵਿੱਚ ਨਾ ਤੁਹਾਨੂੰ ਮੈਂ ਦਿਖਾਉਣਾ ਆ, ਐਂਡ ਤੱਕ ਵੀਡੀਓ ਤੇ ਤੁਸੀਂ ਜੁੜੇ ਰਹੋ। ਜਿੱਦਾਂ ਮੈਂ ਤੁਹਾਨੂੰ ਦਿਖਾਤਾ ਕਿ ਆਪਣੇ ਕੋਲ ਪਸ਼ਮੀਨਾ ਸਿਲਕ ਜਿਹੜੀ ਆ, ਬਹੁਤ ਸੋਹਣੀ ਡਬਲ ਟੋਨ ਜਿਹੜਾ ਫੈਬਰਿਕ ਹੁੰਦਾ ਪਸ਼ਮੀਨਾ ਸਿਲਕ ਦਾ, ਉਹਦੇ ਉੱਤੇ ਵੀ ਸੂਟ ਰੈਡੀ ਹੋ ਕੇ ਆ ਗਏ ਆ। ਫਿਲਹਾਲ ਤੁਸੀਂ ਆਹ ਸੂਟ ਮੇਰੇ ਕੋਲ ਲੈ ਸਕਦੇ ਜੇ ਬਿਨਾਂ ਸਟਾਲ ਤੋਂ। ਉਦਾਂ ਇਹਦਾ ਰੇਟ ਜਿਹੜਾ ਹੈਗਾ ਸੀ ਜੇ ਸੂਟ ਦਾ ਪੰਜ ਸੌ ਨੱਬੇ ਰੁਪਏ ਇਹ ਸਿੰਗਲ ਦਾ, ਤੇ ਤੁਸੀਂ ਮੇਰੇ ਕੋਲ ਦੋ ਸੂਟ ਬੁੱਕ ਕਰਦੇ ਜੇ ਤੇ ਗਿਆਰਾਂ ਸੌ ਰੁਪਏ ਦੇ ਵਿੱਚ ਜੇ। ਪੂਰਾ ਗਰਮ ਸੂਟ ਆ, ਐ ਪੂਰਾ ਵੂਲ ਦਾ ਸੂਟ ਬਣਿਆ ਬਹੁਤ ਸੋਹਣਾ ਪਸ਼ਮੀਨਾ ਦੇ ਵਿੱਚ, ਤੇ ਜਿਹਦਾ ਰੇਟ ਤੁਸੀਂ ਲੈ ਸਕਦੇ ਜੇ ਮੇਰੇ ਕੋਲ ਸਿਰਫ ਤੇ ਸਿਰਫ ਪੰਜ ਸੌ ਨੱਬੇ ਦਾ ਸੂਟ, ਜਿਹਦੇ ਵਿੱਚ ਤੁਹਾਨੂੰ ਮਿਲਣਾ ਆ ਬਹੁਤ ਸ਼ਾਨਦਾਰ ਸੂਟ ਪੰਜ ਮੀਟਰ ਵਰਕ ਤੇ ਨਾਲ ਸਾਰੇ ਬੂਟੀਆਂ। ਘੇਰੇ ਦਾ ਇਹਦੇ 'ਚ ਕੋਈ ਇਸ਼ੂ ਨਹੀਂ ਜੇ, ਘੇਰੇ ਆਪਾਂ ਖੁੱਲੇ ਡੁੱਲੇ ਬਣਾਏ ਇਹਨਾਂ ਦੇ, ਬਾਈ ਤੋਂ ਛੱਬੀ ਤੱਕ ਵੀ ਘੇਰੇ ਇਹਨਾਂ ਦੇ ਰੈਡੀ ਹੋ ਸਕਦੇ ਆ, ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰ ਲਿਓ। ਸ਼ਿਪਿੰਗ ਫ੍ਰੀ ਜੇ, ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਤੇ ਲਓ ਅੱਗੇ ਕਲਰ ਆ ਗਿਆ ਜੇ ਰੈੱਡ ਮਰੂਨ। ਇਹਨਾਂ ਦੇ ਸਿਰਫ ਘੇਰਿਆਂ ਤੇ ਵਰਕ ਆਉਣ ਡਿਆ ਜੇ, ਇਹਨਾਂ ਦੇ ਬਾਜੂ ਵਰਕ ਨਹੀਂ ਹੈਗਾ, ਬਾਟਮ ਵਰਕ ਨਹੀਂ ਹੈਗਾ। ਬੂਟੀਆਂ ਸਾਰੇ ਸੂਟ ਦੇ ਵਿੱਚ ਛੋਟੀਆਂ ਛੋਟੀਆਂ ਮਿਲ ਜਾਣਗੀਆਂ। ਪੰਜ ਮੀਟਰ ਦੀ ਕੱਟ ਜੇ, ਬਿਨਾਂ ਸਟਾਲ ਤੋਂ ਸੂਟ ਜੇ, ਬਹੁਤ ਪਿਆਰਾ ਫੈਬਰਿਕ ਜੇ, ਪਿਓਰ ਗਰਮ ਸੂਟ। ਰੇਟ ਇਹਨਾਂ ਦਾ ਜਿਹੜਾ ਆਉਣਾ ਜੇ ਉਹ ਸਿਰਫ ਤੇ ਸਿਰਫ ਤੁਹਾਨੂੰ ਮਿਲਣਾ ਹੈ ਇਹਦਾ ਪੰਜ ਸੌ ਨੱਬੇ ਸਿੰਗਲ ਸੂਟ ਦਾ। ਦੋ ਸੂਟ ਬੁੱਕ ਕਰਦੇ ਜੇ ਗਿਆਰਾਂ ਸੌ ਦੇ ਜੇ। ਤੇ ਜੇ ਕਿਸੇ ਭੈਣ ਨੇ ਅੱਗੇ ਸਾਡੇ ਕੋਲ ਸੇਲ ਕਰਨ ਵਾਸਤੇ ਲੈਣੇ ਆ, ਉਹ ਮੈਨੂੰ ਮੈਸੇਜ ਕਰ ਲਿਓ ਪਰਸਨਲ। ਤੇ ਘੱਟ ਤੋਂ ਘੱਟ ਜਿਹੜੀ ਬੁਕਿੰਗ ਹੈ ਇਹਦੇ ਵਿੱਚ ਤੁਹਾਨੂੰ ਚਾਰ ਸੂਟ ਮਿਨੀਮਮ ਆਰਡਰ ਕਰਨਾ ਪਊਗਾ, ਤੇ ਚਾਰ ਸੂਟਾਂ ਦਾ ਰੇਟ ਤੁਹਾਨੂੰ ਮੈਂ ਬਣਾ ਕੇ ਦੱਸ ਦੂੰਗਾ, ਤੁਸੀਂ ਮੈਨੂੰ ਫੋਨ ਮੈਸੇਜ ਕਰ ਲਿਓ ਉਹਦੇ ਵਾਸਤੇ। ਉੱਦਾਂ ਰੇਟ ਜਿਹੜੇ ਜੇ ਇਹਦੇ ਮੈਂ ਪਾਏ ਹੋਏ ਆ ਉੱਪਰ, ਦੋ ਸੂਟ ਤੁਸੀਂ ਲੈ ਸਕਦੇ ਜੇ ਮੇਰੇ ਕੋਲ ਸਿਰਫ ਤੇ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ। ਤੇ ਆਫਰ ਜਿਹੜੀ ਸਾਡੀ ਤਿੰਨ ਹਜ਼ਾਰ ਵਾਲੀ ਆ ਉਹ ਚੱਲਦੀ ਆ, ਤੁਸੀਂ ਇਹ ਬੁੱਕ ਕਰਨੇ ਆ ਤਿੰਨ ਹਜ਼ਾਰ ਦੇ ਵਿੱਚ ਵੀ ਕਰ ਸਕਦੇ ਜੇ, ਤੇ ਉਹਦੇ ਵਿੱਚ ਤੁਹਾਨੂੰ ਆਪਾਂ ਇੱਕ ਸੂਟ ਫ੍ਰੀ ਗਿਫਟ ਵਜੋਂ ਭੇਜਾਂਗੇ ਆਪਣੇ ਵੱਲੋਂ ਕੋਈ ਵੀ ਸੋਹਣਾ ਜਿਹਾ। ਤੇ ਫਿਲਹਾਲ ਇਹ ਸੂਟ ਜਿਹੜੇ ਤੁਹਾਨੂੰ ਮਿਲਣੇ ਜੇ ਸਿਰਫ ਤੇ ਸਿਰਫ ਪੰਜ ਸੌ ਨੱਬੇ ਦਾ ਸਿੰਗਲ, ਦੋ ਗਿਆਰਾਂ ਸੌ ਦੇ।
ਤੇ ਇੱਕ ਰਿਕੁਐਸਟ ਜੇ ਮੇਰੀ ਸਾਰੀਆਂ ਭੈਣਾਂ ਨੂੰ ਕਿ ਜਿੱਦਾਂ ਮੈਂ ਤੁਹਾਨੂੰ ਦੱਸਦਾ ਵੀ ਜਿੱਦਾਂ ਵੀਡੀਓ ਪੋਸਟ ਹੋ ਜਾਂਦੀ ਹੈ ਨਾ, ਪੱਕਾ ਟਾਈਮ ਹੈ ਜੀ ਮੇਰਾ ਸਵੇਰੇ ਅੱਠ ਵਜੇ ਵੀਡੀਓ ਮੈਂ ਪੋਸਟ ਕਰਦਾ ਆ। ਤੁਸੀਂ ਨਾਲ ਹੀ ਆਪਣੇ ਫੋਨ ਜਿਹੜੇ ਆ ਉਹਨਾਂ ਨੂੰ ਆਪਣੇ ਕੀ ਕਹਿੰਦੇ ਹੁੰਦੇ ਆ ਕੋਲ ਰੱਖਿਆ ਕਰੋ ਤੇ ਜਲਦੀ ਜਲਦੀ ਆਰਡਰ ਬੁੱਕ ਕਰਿਆ ਕਰੋ। ਜੇ ਤੁਸੀਂ ਸ਼ਾਮੀ ਜਾਂ ਦੁਪਹਿਰੇ ਲੈਂਦੇ ਜੇ ਨਾ ਸੂਟ ਮੇਰੇ ਕੋਲੋਂ, ਫਿਰ ਮੁਸ਼ਕਲ ਹੋ ਜਾਂਦੀ ਜੇ, ਕਿਉਂਕਿ ਉਸ ਟਾਈਮ ਦੇ ਉੱਤੇ ਸਟਾਕ ਜਿਹੜਾ ਜੇ ਜ਼ਿਆਦਾਤਰ ਖਤਮ ਹੋ ਚੁੱਕਾ ਹੁੰਦਾ ਆ। ਸੋ ਪਲੀਜ਼ ਜਲਦੀ ਜਲਦੀ ਆਰਡਰ ਬੁੱਕ ਕਰਿਓ ਤੇ ਸੂਟ ਬੜੇ ਲਿਮਟਿਡ ਸਟਾਕ ਦੇ ਵਿੱਚ ਜੇ ਤੇ ਬਹੁਤ ਸੋਹਣੇ ਜੇ। ਗਿਆਰਾਂ ਸੌ ਦੇ ਦੋ ਸੂਟ, ਸਿੰਗਲ ਜਿਹੜਾ ਜੇ ਪੰਜ ਸੌ ਨੱਬੇ ਰੁਪਈਆਂ ਦਾ। ਕਲਰ ਚਾਰਟ ਚੈੱਕ ਕਰੋ, ਅੱਜ ਸਾਰੇ ਬਹੁਤ ਸੋਹਣੇ ਸੋਹਣੇ ਆਏ ਜੇ। ਸਾਰੇ ਗਰਮ ਸੂਟ ਨੇ, ਕਲਰ ਚਾਰਟ ਬਹੁਤ ਪਿਆਰੇ ਨੇ, ਬੜੇ ਸੋਹਣੇ ਸੋਹਣੇ ਰੰਗ ਆਏ ਆ, ਲਾਈਟ ਡਾਰਕ ਸਾਰੇ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ। ਤੇ ਇਹ ਕਲਰ ਤੁਹਾਨੂੰ ਸੇਮ ਓਰੀਜਨਲ ਵੀਡੀਓ ਵਾਲਾ ਮਿਲ ਜਾਣਾ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ। ਰੇਟ ਪੰਜ ਸੌ ਨੱਬੇ, ਦੋ ਸੂਟ ਗਿਆਰਾਂ ਸੌ ਰੁਪਏ ਦੇ ਵਿੱਚ। ਤੇ ਇਹ ਸੋਹਣੇ ਸੋਹਣੇ ਕਲਰ ਤੁਸੀਂ ਆਪਣੇ ਪੇਰੈਂਟਸ ਵਾਸਤੇ ਵੀ ਲੈ ਸਕਦੇ ਜੇ। ਤੇ ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਜਿੱਥੇ ਜਿੱਥੇ ਐਮਬ੍ਰੋਇਡਰੀ ਹੋਈ ਹੈ ਨਾ, ਇਹਦੇ ਵਿੱਚ ਥੋੜੀ ਥੋੜੀ ਜਿਹੀ ਇਹਦੇ ਵਿੱਚ ਨਾ ਇਦਾਂ ਜਿੱਦਾਂ ਖਿੱਚ ਜਿਹੀ ਵੱਜੀ ਆ, ਤੇ ਇਹ ਕੋਈ ਡਿਫੈਕਟ ਨਹੀਂ ਹੈਗਾ। ਇਹ ਸਿਰਫ ਕਾਰਨ ਕੀ ਆ ਕਿ ਇਹਦੇ ਵਿੱਚ ਵੀਵਿੰਗ ਹੁੰਦੀ ਆ। ਆ ਤੁਸੀਂ ਵੇਖ ਸਕਦੇ ਜੇ, ਆ ਵੇਖੋ, ਜਿੱਥੇ ਜਿੱਥੇ ਵੀ ਨੀਡਲ ਚੱਲਦੀ ਹੈ ਨਾ, ਉਹ ਥੋੜੀ ਜਿਹੀ ਇਹਨੂੰ ਖਿੱਚ ਪਾਉਂਦੀ ਆ। ਤੇ ਇਹ ਕਸਟਮਰ ਹੁਣ ਮੇਰੇ ਪਲੀਜ਼ ਇਹ ਨਾ ਸਮਝਣ ਕਿ ਸ਼ਾਇਦ ਇਹ ਡਿਫੈਕਟ ਆ। ਇਹ ਡਿਫੈਕਟ ਕੋਈ ਨਹੀਂਗਾ, ਇਹ ਸਿਰਫ ਵੀਵਿੰਗ ਦੀ ਖਿੱਚ ਆ ਜਿਹੜੀ ਵੱਜੀ ਇਹਨੂੰ। ਤੇ ਇਸ ਕਰਕੇ ਤੁਸੀਂ ਇਹਨੂੰ ਖਿਆਲ 'ਚ ਰੱਖ ਕੇ ਸੂਟ ਬੁੱਕ ਕਰਿਓ। ਬਾਅਦ ਵਿੱਚ ਕੋਈ ਵੀ ਕਸਟਮਰ ਭੈਣ ਭਰਾ ਮੈਨੂੰ ਇਹ ਨਾ ਕਵੇ ਕਿ ਸੂਟ 'ਚ ਡਿਫੈਕਟ ਆ ਜਾਂ ਇਹ 'ਚ ਕੋਈ ਕੰਪਲੇਂਟ ਆ। ਸੋ ਮੈਂ ਪਹਿਲਾਂ ਹੀ ਕਲੀਅਰ ਕਰ ਦਿੰਦਾ ਤੁਹਾਨੂੰ। ਤੁਹਾਨੂੰ ਪਸੰਦ ਆ ਤਾਂ ਕਲਰ ਜ਼ਰੂਰ ਬੁੱਕ ਕਰਿਓ ਪੰਜ ਸੌ ਨੱਬੇ ਰੁਪਈਆਂ ਦੇ ਨਾਲ ਤੇ ਦੋ ਸੂਟ ਗਿਆਰਾਂ ਸੌ ਦੇ ਵਿੱਚ। ਤੇ ਇਹ ਆ ਗਿਆ ਜੇ ਪੀਚ ਕਲਰ, ਬਹੁਤ ਪਿਆਰਾ ਕਲਰ ਜੇ ਇਹ ਵੀ, ਪੀਚ ਸ਼ੇਡ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਕਲਰ ਮਿਲਣਾ ਹੈ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਤੇ ਛੋਟੀਆਂ ਛੋਟੀਆਂ ਬੂਟੀਆਂ ਜਿਹੜੀਆਂ ਬਹੁਤ ਸੋਹਣੀਆਂ ਸੂਟ ਦੇ ਵਿੱਚ। ਬਹੁਤ ਸਾਰੇ ਕਸਟਮਰ ਸਾਡੇ ਇਸ ਚੀਜ਼ ਦੀ ਡਿਮਾਂਡ ਕਰਦੇ ਸੀ ਕਿ ਛੋਟੀਆਂ ਬੂਟੀਆਂ ਦੇ ਵਿੱਚ ਸੂਟ ਹੋਣ, ਕੁਆਲਿਟੀ ਘੈਂਟ ਹੋਵੇ, ਕਲਰ ਚਾਰਟ ਜਿਹੜਾ ਜੇ ਉਹ ਵੀ ਬਹੁਤ ਸੋਹਣਾ ਹੋਵੇ। ਸੋ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ ਜੀ। ਤੇ ਕਰੋ ਚੈੱਕ ਹੋਰ ਇੱਕ ਪਿਆਰਾ ਜਿਹਾ ਸੂਟ, ਜਿਹੜਾ ਤੁਹਾਨੂੰ ਸੇਮ ਕਲਰ ਮਿਲ ਜਾਣਾ ਜੇ ਓਰੀਜਨਲ ਇਹਦਾ ਸੂਟ ਵਾਲਾ, ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਰੇਟ ਪੰਜ ਸੌ ਨੱਬੇ ਦੇ ਨਾਲ ਦੋ ਸੂਟ ਪੈਣੇ ਤੁਹਾਨੂੰ ਗਿਆਰਾਂ ਸੌ ਰੁਪਏ ਦੇ ਵਿੱਚ। ਤੁਸੀਂ ਦੋ ਬੁੱਕ ਕਰ ਸਕਦੇ ਜੇ ਬੜੇ ਆਰਾਮ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਤੁਸੀਂ ਕਿਤੇ ਵੀ ਆਲ ਓਵਰ ਇੰਡੀਆ 'ਚ ਸਿੰਗਲ ਸੂਟ ਵੀ ਬਾਏ ਕਰ ਸਕਦੇ ਜੇ, ਘਰ ਬਹਿ ਕੇ ਆਰਡਰ ਕਰ ਸਕਦੇ ਜੇ। ਸੋਹਣੇ ਸੂਟ ਨੇ, ਜਲਦੀ ਜਲਦੀ ਬੁੱਕ ਕਰ ਲਿਓ। ਗਰਮ ਸੂਟ ਨੇ, ਸਟਾਕ ਲਿਮਟਿਡ ਰਹਿੰਦਾ ਜੇ। ਤੇ ਲਓ ਜੀ, ਇੱਕ ਹੋਰ ਪਿਆਰਾ ਜਿਹਾ ਕਲਰ ਆ ਗਿਆ ਪਿੰਕ ਸ਼ੇਡ। ਬਹੁਤ ਸਾਰੀਆਂ ਭੈਣਾਂ ਸਾਡੀਆਂ ਜਿਹੜੀਆਂ ਡਾਰਕ ਚਾਰਟ ਲੈਣਾ ਚਾਹੁੰਦੀਆਂ, ਉਹਨਾਂ ਨੂੰ ਵੀ ਇਸੇ ਵੀਡੀਓ 'ਚ ਮਿਲ ਜੂਗਾ। ਲਾਈਟ ਚਾਰਟ ਲੈਣਾ ਚਾਹੁੰਦੀਆਂ ਜੇ ਤੇ ਉਹ ਵੀ ਤੁਹਾਨੂੰ ਇਸੇ ਵੀਡੀਓ 'ਚ ਮਿਲ ਜਾਣਾ ਹੈ। ਸੋ ਇਹ ਆ ਗਿਆ ਕਲਰ ਪਿੰਕ ਤੇ ਰੇਟ ਆ ਗਿਆ ਸੇਮ ਉਹੀ ਪੰਜ ਸੌ ਤੇ ਨੱਬੇ ਰੁਪਏ, ਦੋ ਸੂਟ ਗਿਆਰਾਂ ਸੌ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆ ਵੀ ਕਰਿਓ ਚੈੱਕ, ਇਹ ਵੀ ਤੁਹਾਨੂੰ ਸੇਮ ਸੂਟ ਮਿਲ ਜਾਣਾ ਜੇ ਓਰੀਜਨਲ ਵੀਡੀਓ ਵਾਲਾ ਕਲਰ, ਤੇ ਇਹ ਵੀ ਤੁਸੀਂ ਸ਼ਿਪਿੰਗ ਫ੍ਰੀ ਦੇ ਨਾਲ ਬੁੱਕ ਕਰ ਸਕਦੇ ਜੇ ਕਿਤੇ ਵੀ ਘਰ ਬਹਿ ਕੇ। ਤੇ ਬੜੀ ਸੋਹਣੀ ਸ਼ੇਡ ਆਉਣੀ ਜੇ, ਪਿਆਜੀ ਜਿਹੀ ਸ਼ੇਡ ਜੇ ਇਹ, ਸ਼ਿਪਿੰਗ ਫ੍ਰੀ ਦੇ ਨਾਲ ਜੇ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ ਤੁਸੀਂ ਪੰਜ ਸੌ ਨੱਬੇ ਰੁਪਈਆਂ ਦੇ ਵਿੱਚ।
ਤੇ ਲਓ ਜੀ, ਅੱਗੇ ਸੋਹਣੀ ਜਿਹੀ ਸ਼ੇਡ ਆ ਗਈ ਜੇ ਕਾਪਰ ਸ਼ੇਡ। ਵੀਡੀਓ 'ਚ ਤੁਹਾਨੂੰ ਬਹੁਤ ਜ਼ਿਆਦਾ ਬ੍ਰਾਈਟ ਲੱਗਣ ਡਿਆ ਕਲਰ ਇਹ, ਪਰ ਇਹ ਥੋੜ੍ਹਾ ਜਿਹਾ ਇਹਦੇ ਨਾਲੋਂ ਕਲਰ ਜਿਹੜਾ ਜੇ ਉਹ ਆ ਗਿਆ ਜੇ ਥੋੜ੍ਹਾ ਜਿਹਾ ਕਾਲੇ ਪੰਚ, ਥੋੜ੍ਹੀ ਜਿਹੀ ਕਹਿ ਲਓ ਕਿ ਡਾਰਕ ਸ਼ੇਡ ਆ। ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਆ ਇਹ ਬ੍ਰਾਈਟ ਲੱਗਣ ਡਿਆ, ਪਰ ਇੰਨਾ ਜ਼ਿਆਦਾ ਬ੍ਰਾਈਟ ਹੈ ਨਹੀਂਗਾ। ਤੇ ਰੇਟ ਇਹਦਾ ਵੀ ਜਿਹੜਾ ਤੁਹਾਨੂੰ ਦੇ ਦੂੰਗਾ ਮੈਂ ਸੇਮ ਸਿਰਫ ਤੇ ਸਿਰਫ ਪੰਜ ਸੌ ਨੱਬੇ ਦਾ ਸੂਟ ਸ਼ਿਪਿੰਗ ਫ੍ਰੀ ਦੇ ਨਾਲ। ਤੇ ਕਰਿਓ ਚੈੱਕ, ਅੱਗੇ ਆ ਗਿਆ ਜੇ ਡਾਰਕ ਬਲੂ ਸ਼ੇਡ। ਵੀਡੀਓ 'ਚ ਥੋੜ੍ਹਾ ਜਿਹਾ ਚਿੱਟਾ ਕਲਰ ਆਉਣ ਡਿਆ, ਨਹੀਂ ਹੁਣ ਠੀਕ ਆ। ਕਲਰ ਆ ਗਿਆ ਬਲੂ, ਰੇਟ ਆ ਗਿਆ ਇਹਦਾ ਸੇਮ ਉਹੀ ਪੰਜ ਸੌ ਨੱਬੇ ਰੁਪਏ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। ਤੇ ਇਹਦਾ ਸੂਟ ਦਾ ਕਲਰ ਹੈਗਾ ਜੇ blue shade, dark blue shade. ਤੇ ਇਹ ਸੋਹਣੀ ਜਿਹੀ ਸ਼ੇਡ ਆ ਗਈ ਜੇ ਆਪਣੇ ਕੋਲ ਸੀ ਗ੍ਰੀਨ ਕਲਰ। ਇਹ ਵੀ ਥੋੜ੍ਹਾ ਜਿਹਾ ਕਲਰ ਬ੍ਰਾਈਟ ਆਉਣ ਡਿਆ, ਪਰ ਇਹ ਥੋੜ੍ਹਾ ਜਿਹਾ ਡਾਰਕ ਕਲਰ ਹੈ ਇਹਦੇ ਨਾਲੋਂ। ਇਹ ਆ ਗਿਆ ਸੀ ਗ੍ਰੀਨ ਕਲਰ, ਜਿਹਦੇ ਵਿੱਚ ਤੁਹਾਨੂੰ ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਮਿਲਣਾ ਘੇਰੇ ਤੇ, ਤੇ ਸਾਰੇ ਸੂਟ ਦੇ ਵਿੱਚ ਛੋਟੀਆਂ-ਛੋਟੀਆਂ ਬੂਟੀਆਂ ਜਿਹੜੀਆਂ ਜੇ ਇਦਾਂ ਬਣੀਆਂ ਹੋਈਆਂ ਮਿਲਣਗੀਆਂ। ਰੇਟ ਇਹਦਾ ਤੁਹਾਨੂੰ ਦੇ ਦੂੰਗਾ ਮੈਂ ਸਿਰਫ ਤੇ ਸਿਰਫ ਪੰਜ ਸੌ ਨੱਬੇ ਰੁਪਏ। ਦੋ ਸੂਟ ਪੈਣੇ ਤੁਹਾਨੂੰ ਗਿਆਰਾਂ ਸੌ ਰੁਪਏ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਲਓ ਜੀ, ਕਲਰ ਕਰ ਲਓ ਚੈੱਕ, ਬਹੁਤ ਜ਼ਿਆਦਾ ਸੋਹਣਾ ਆ ਗਿਆ ਜੇ ਕਲਰ ਕਾਪਰ ਸ਼ੇਡ। ਤੇ ਇਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ, ਗਰਮ ਸੂਟ ਹੈ ਆਪਣੇ ਕੋਲੇ ਵੀ। ਤੇ ਇਹਦੇ ਆਉਂਦਾ ਜੇ ਘੇਰੇ ਤੇ ਵਰਕ, ਬਹੁਤ ਸ਼ਾਨਦਾਰ ਬਣਿਆ, ਨਵਾਂ ਡਿਜ਼ਾਈਨ ਹੈ, ਲੇਟੈਸਟ ਡਿਜ਼ਾਈਨ ਜਿਹੜਾ ਜੇ ਤੁਸੀਂ ਵੇਖਿਆ ਹੋਊਗਾ ਬਹੁਤ ਸਾਰੀਆਂ ਰੀਲਾਂ ਦੇ ਵਿੱਚ ਇਹ ਡਿਜ਼ਾਈਨ ਜਿਹੜਾ ਜੇ ਇਹ ਵਾਇਰਲ ਟ੍ਰੈਂਡਿੰਗ ਡਿਜ਼ਾਈਨ ਚੱਲਣ ਡਿਆ। ਤੇ ਇਹ ਵੀ ਗਰਮ ਸੂਟ ਦੇ ਉੱਤੇ ਆਪਾਂ ਰੈਡੀ ਕਰਵਾਤਾ ਤੁਹਾਡੇ ਵਾਸਤੇ। ਇਹਦਾ ਰੇਟ ਆ ਗਿਆ ਛੇ ਸੌ ਪੰਤਾਲੀ ਰੁਪਏ ਸਿੰਗਲ ਸੂਟ ਦਾ, ਦੋ ਸੂਟ ਆ ਗਏ ਜੇ ਬਾਰਾਂ ਸੌ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਜੇ ਦੋ ਸੂਟ ਬੁੱਕ ਕਰ ਲਿਓ ਬਾਰਾਂ ਸੌ ਦੇ, ਸਿੰਗਲ ਸੂਟ ਤੁਹਾਨੂੰ ਮਿਲ ਜਾਣਾ ਜੇ ਇਹ ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇਹਦੇ ਵਿੱਚ ਹੀ ਆਪਣੇ ਕੋਲ ਆ ਗਿਆ ਜੇ ਵਾਈਨ ਕਲਰ। ਇਹ ਵੀ ਬਹੁਤ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ, ਜਿਹਦੇ ਵਿੱਚ ਵਰਕ ਵੇਖ ਸਕਦੇ ਜੇ ਤੁਸੀਂ ਘੇਰੇ ਦਾ ਕਿੰਨਾ ਸ਼ਾਨਦਾਰ ਆ। ਤੇ ਸੂਟ ਦਾ ਕਲਰ ਜਿਹੜਾ ਜੇ ਉਹ ਆ ਗਿਆ ਜੇ ਵਾਈਨ। ਤੇ ਰੇਟ ਇਹਦਾ ਜਿਹੜਾ ਜੇ ਉਹੀ ਤੁਹਾਨੂੰ ਪਤਾ ਹੀ ਆ ਜੀ, ਸਿਰਫ ਤੇ ਸਿਰਫ ਛੇ ਸੌ ਪੰਤਾਲੀ ਰੁਪਈਏ ਜੇ, ਬਿਨਾਂ ਦੁਪੱਟੇ ਤੋਂ ਸੂਟ ਜੇ, ਬਿਨਾਂ ਸਟਾਲ ਤੋਂ। ਤੇ ਇਹਦੇ ਵਿੱਚ ਬਾਜੂ ਵਰਕ ਨਹੀਂ ਜੇ ਐਡ, ਨਾ ਇਹਦੇ ਬਾਹਾਂ ਦੇ ਉੱਤੇ ਵਰਕ ਜੇ, ਸਿਰਫ ਘੇਰੇ ਦਾ ਵਰਕ ਜੇ। ਤੇ ਫੈਬਰਿਕ ਜਿਹੜਾ ਜੇ ਉਹ ਤੁਹਾਨੂੰ ਮਿਲਣਾ ਜੇ ਬਹੁਤ ਸ਼ਾਨਦਾਰ ਕੁਆਲਿਟੀ ਦੇ ਨਾਲ ਪਸ਼ਮੀਨਾ ਦਾ। ਰੇਟ ਆਉਣਾ ਜੇ ਇਹਦਾ ਬਸ ਛੇ ਸੌ ਪੰਤਾਲੀ ਰੁਪਈਏ। ਤੇ ਇਹ ਕਲਰ ਆ ਗਿਆ ਅੱਗੇ ਆਪਣੇ ਕੋਲ ਮੂੰਗੀਆ ਸ਼ੇਡ, ਬਹੁਤ ਸੋਹਣੀ ਕਲਰ ਜੇ, ਕਲਰ ਦੀ ਸ਼ੇਡ ਜੇ ਬਹੁਤ ਜ਼ਿਆਦਾ ਸੋਹਣਾ, ਇਹਦੇ ਉੱਤੇ ਵੀ ਵਰਕ ਆ। ਤੇ ਆਹ ਵਰਕ ਹੀ ਤੁਸੀਂ ਵੇਖ ਸਕਦੇ ਜੇ ਕਿੰਨਾ ਜ਼ਿਆਦਾ ਪਿਆਰਾ ਹੋਇਆ ਇਹਦਾ। ਇਹ ਤੁਹਾਨੂੰ ਮਿਲਣਾ ਘੇਰੇ ਦੇ ਉੱਤੇ। ਰੇਟ ਸੂਟ ਦਾ ਆਣਾ ਜੇ ਸਿਰਫ ਤੇ ਸਿਰਫ ਆਪਣੇ ਕੋਲ ਮਿਲਣਾ ਜੇ ਛੇ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਲਓ ਜੀ, ਅੱਗੇ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ। ਇਹ ਵੀ ਆ ਗਿਆ ਜੇ ਗਰਮ ਸੂਟ ਪਸ਼ਮੀਨਾ ਦੇ ਉੱਤੇ। ਤੇ ਕਲਰ ਤੁਹਾਨੂੰ ਮਿਲਣਾ ਜੇ ਰੈੱਡ ਰੈੱਡ ਜਿਹਾ, ਜੇ ਥੋੜ੍ਹਾ ਜਿਹਾ ਰੈੱਡ ਜਿਹਾ ਕਲਰ ਜੇ, ਤੇ ਜਿਹਦੇ ਵਿੱਚ ਤੁਹਾਨੂੰ ਸਾਰਾ ਪੈਨਲ ਵਰਕ ਮਿਲਣਾ ਜੇ। ਲੈਂਥ ਇਹਦੀ ਜਿਹੜੀ ਬਤਾਲੀ ਤੱਕ ਰੈਡੀ ਹੋ ਜਾਣੀ ਜੇ। ਤੇ ਤੁਹਾਨੂੰ ਮੈਂ ਨਾ ਇਹਦੇ ਵਿੱਚ ਦਿਖਾ ਦਿੰਦਾ, ਆਹ ਲਓ ਚੈੱਕ ਕਰਿਓ, ਬਕਾਇਦਾ ਸਟੈਂਪਾਂ ਲੱਗੀਆਂ ਆਉਣਗੀਆਂ ਜੇ ਸੌ ਪਰਸੈਂਟ ਪਿਓਰ ਪਸ਼ਮੀਨਾ ਸੂਟ ਦੀਆਂ। ਤੇ ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨਾਂ ਬਹੁਤ ਸੋਹਣੀਆਂ ਮਿਲ ਜਾਣੀਆਂ ਆ। ਤੇ ਇਹ ਪਿਆਰਾ ਜਿਹਾ ਕਲਰ ਤੁਸੀਂ ਲੈ ਸਕਦੇ ਜੇ, ਜਿਹਦੇ ਵਿੱਚ ਪਿਆਰਾ ਜਿਹਾ ਡਿਜ਼ਾਈਨ ਆ। ਰੇਟ ਇਹਦਾ ਹੋਣਾ ਜੇ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ। ਫੈਬਰਿਕ ਜਿਹੜਾ ਜੇ ਇਹ ਹਜ਼ਾਰ ਹਜ਼ਾਰ ਦੇ ਫੈਬਰਿਕ ਪਲੇਨ ਮਾਰਕੀਟ 'ਚ ਵਿਕਦੇ ਆ, ਆਪਾਂ ਤੁਹਾਨੂੰ ਵਿਦ ਐਮਬ੍ਰੋਇਡਰੀ ਸਾਰਾ ਕੁਝ ਦੇ ਦੇਣਾ ਸਿਰਫ ਤੇ ਸਿਰਫ ਸਸਤੇ ਜਿਹੇ ਰੇਟ ਦੇ ਵਿੱਚ, ਸੱਤ ਸੌ ਪੰਤਾਲੀ ਦਾ ਚੌਦਾਂ ਸੌ ਦੇ ਦੋ ਸੂਟ।
ਇਹਦੇ ਵਿੱਚ ਕਲਰ ਚੈੱਕ ਕਰ ਲਿਓ ਜੀ। ਅੱਗੇ ਆ ਗਿਆ ਜੇ ਬਹੁਤ ਸੋਹਣਾ ਕਲਰ, ਕਾਫੀ ਕਲਰ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਬਹੁਤ ਪਿਆਰਾ ਜਿਹੜਾ ਨੈਕ ਦਾ ਵਰਕ ਇਹਦੇ ਵਿੱਚ ਸੂਟ ਦੇ ਤੇ ਸਾਰੇ ਪੈਨਲ ਵਰਕ ਇਦਾਂ ਬਣਿਆ। ਰੇਟ ਇਹਦਾ ਤੁਹਾਨੂੰ ਮੈਂ ਦੇ ਦੂੰਗਾ ਸਿਰਫ ਤੇ ਸਿਰਫ ਸੱਤ ਸੌ ਪੰਤਾਲੀ ਰੁਪਏ। ਤੇ ਅੱਗੇ ਆਪਣੇ ਕੋਲ ਆ ਗਿਆ ਬਲੈਕ ਦੇ ਵਿੱਚ। ਇਹ ਵੀ ਬਹੁਤ ਸੋਹਣਾ ਸੂਟ ਜੇ, ਇਹਦੇ ਵੀ ਨੈਕ ਦੇ ਉੱਤੇ ਵਰਕ ਜੇ ਬਹੁਤ ਸੋਹਣਾ, ਸਾਰਾ ਹੀ ਘੇਰਾ ਇਦਾਂ ਬਣਿਆ ਜੇ, ਨਾਲ ਸਾਰਾ ਹੀ ਇਹਦਾ ਪੈਨਲ ਵਰਕ ਜਿਹੜਾ ਜੇ ਇਦਾਂ ਬਣਿਆ ਹੋਣਾ ਜੇ। ਇਹਦਾ ਵੀ ਤੁਹਾਨੂੰ ਮੈਂ ਰੇਟ ਸੇਮ ਦੇ ਦੂੰਗਾ, ਸਿਰਫ ਤੇ ਸਿਰਫ ਸੱਤ ਸੌ ਪੰਤਾਲੀ, ਚੌਦਾਂ ਸੌ ਦੇ ਦੋ ਸੂਟ। ਤੇ ਇਹਦੇ ਵਿੱਚ ਆ ਗਿਆ ਜੇ ਕਲਰ ਬਲੂ, ਬਲੂ ਹੀ ਹੈ ਨਾ?
ਬਲੂ ਜੀ ਆ, ਗ੍ਰੇ ਜੀ ਭਾਵ।
ਪਰਪਲ ਬਲੂ ਜਿਹਾ ਆ, ਹਾਂ, ਪਰਪਲ ਬਲੂ ਜੀ ਸ਼ੇਡ ਆ। ਇਹ ਕਿਨਾਰੀ ਤੋਂ ਵੇਖ ਸਕਦੇ ਜੇ, ਇਹ ਕਿਨਾਰੀ ਵੇਖ ਸਕਦੇ ਜੇ ਇਹਦੀ। ਇਦਾਂ ਤੁਸੀਂ ਪਰਪਲ ਬਲੂ ਕਲਰ ਜਿਹੜਾ ਜੇ ਇਹ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਕਿਤੇ ਵੀ ਸਿੰਗਲ ਸੂਟ ਲੈ ਲਿਓ ਆਲ ਓਵਰ ਇੰਡੀਆ 'ਚ। ਰੇਟ ਦੇਣਾ ਤੁਹਾਨੂੰ ਸੱਤ ਸੌ ਪੰਤਾਲੀ ਦਾ ਸਿੰਗਲ ਸੂਟ। ਤੇ ਆ ਅੱਗੇ ਆ ਗਏ ਜੇ ਉਹੀ ਸੂਟ ਆਪਣੇ ਅੱਠ ਸੌ ਪੰਤਾਲੀ ਵਾਲੇ, ਜਿਹੜੇ ਆਉਂਦੇ ਆਪਣੇ ਕੋਲ ਰਾਮਟੈਕਸ ਦੇ ਵਿੱਚ। ਇਹਦੇ ਵਿੱਚ ਵੀ ਆਪਣੇ ਕੋਲ ਦੋ ਕਲਰ ਰਹਿ ਗਏ ਆ, ਇਹ ਵੀ ਤੁਹਾਨੂੰ ਅੱਜ ਆਪਾਂ ਦੇ ਦੇਣੇ ਵੀਡੀਓ ਦੇ ਵਿੱਚ। ਰਾਮਟੈਕਸ ਦੇ ਸੂਟ ਨੇ ਕਢਾਈਆਂ ਵਾਲੇ, ਰੇਟ ਆ ਗਿਆ ਅੱਠ ਸੌ ਪੰਤਾਲੀ ਰੁਪਏ। ਤੇ ਹੁਣ ਇਹ ਤੋਂ ਬਾਅਦ ਜਿਹੜੇ ਸ਼ੁਰੂ ਹੋਣ ਲੱਗੇ ਸੂਟ, ਉਹ ਆ ਗਏ ਜੇ ਪਸ਼ਮੀਨਾ ਸਿਲਕ ਦੇ। ਤੇ ਆਹ ਲਓ ਜੀ, ਕਰਿਓ ਚੈੱਕ ਪਸ਼ਮੀਨਾ ਸਿਲਕ ਦਾ ਸੂਟ ਡਬਲ ਟੋਨ ਕਲਰ। ਤੇ ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਸੂਟ ਦਾ ਕਲਰ ਕਿੱਦਾਂ ਬਦਲਣ ਡਿਆ। ਇਹ ਆਉਂਦਾ ਜੇ ਡਬਲ ਟੋਨ ਪਿਓਰ ਪਸ਼ਮੀਨਾ, ਬਹੁਤ ਸੋਹਣਾ ਫੈਬਰਿਕ ਆਉਂਦਾ ਜੇ, ਬਹੁਤ ਜ਼ਿਆਦਾ ਸੋਹਣੀ ਇਹਦੀ ਕੁਆਲਿਟੀ ਆਉਂਦੀ ਜੇ। ਤੇ ਇਹਨੂੰ ਪਸ਼ਮੀਨਾ ਸਿਲਕ ਫੈਬਰਿਕ ਨੂੰ ਨਾਮ ਆ। ਤੇ ਇਹ ਆਦੇ ਆਉਂਦਾ ਜੇ ਬਾਜੂ ਤੇ ਵਰਕ ਇਹਦੀਆਂ, ਤੇ ਆਹ ਸੋਹਣਾ ਜਿਹਾ ਵਰਕ ਇਹਦੀਆਂ ਬਾਹਾਂ ਦੇ ਉੱਤੇ। ਇਹ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਸੂਟ ਜਿਹੜੇ ਤਿਆਰ ਕੀਤੇ ਆ ਔਨ ਆਰਡਰ, ਤੁਸੀਂ ਵੀ ਬੁੱਕ ਕਰ ਸਕਦੇ ਜੇ ਜਾਂ ਆਪਣਾ ਸੂਟ ਜਿਹੜਾ ਜੇ ਮੈਜ਼ਰਮੈਂਟ ਦੇ ਅਕੋਰਡਿੰਗ ਡਿਜ਼ਾਈਨ ਕਰਵਾ ਸਕਦੇ ਜੇ। ਇਹਦਾ ਤੁਹਾਨੂੰ ਰੇਟ ਪੈਣਾ ਜੇ ਉੱਨੀ ਸੌ ਨੱਬੇ ਰੁਪਏ, ਫ੍ਰੀ ਸ਼ਿਪਿੰਗ ਜੇ। ਇਹਦੇ ਵਿੱਚ ਕੀ ਆ? ਵਰਕ ਤੇ ਕੱਪੜਾ ਦੋਵੇਂ ਚੀਜ਼ਾਂ ਬਿਨਾਂ ਦੁਪੱਟੇ ਤੋਂ। ਰੇਟ ਪੈਣਾ ਜੇ ਉੱਨੀ ਸੌ ਨੱਬੇ ਰੁਪਈਆਂ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆਹ ਲਓ ਜੀ, ਅੱਗੇ ਸ਼ਾਨਦਾਰ ਜੀ ਟੋਨ ਚੈੱਕ ਕਰ ਲਿਓ। ਇਹਨਾਂ ਦੇ ਨਾ ਕਲਰ ਨਾ ਤਾਂ ਫੋਟੋਆਂ 'ਚ ਹੀ ਪਤਾ ਲੱਗਦਾ ਜੇ, ਨਾ ਹੀ ਵੀਡੀਓ 'ਚ ਆਉਂਦੇ ਜੇ। ਤੇ ਤੁਸੀਂ ਨਾ ਆਹ ਇਹਦੇ ਵੇਖ ਸਕਦੇ ਜੇ ਪੱਲਿਆਂ ਦੇ ਉੱਤੇ ਵਰਕ ਕਲਰ ਇਹਦੇ ਹੁੰਦੇ। ਤੇ ਆਹ ਜਿਹੜੀ ਭਾਜੀ ਮਾਰਨ ਡਿਆ ਨਾ, ਇਹ ਕਲਰ ਡਬਲ ਟੋਨ ਜਿਹੜਾ, ਇਹ ਸੇਮ ਕਲਰ ਆਊਗਾ ਜੇ ਵੀਡੀਓ ਦੇ ਵਿੱਚ, ਤੇ ਵਰਕ ਆ ਜਾਣਾ ਜੇ ਸੇਮ ਡਿਜ਼ਾਈਨ ਉਹੀ। ਇਹਦੇ ਵਿੱਚ ਦੋ ਕਿ ਸ਼ਾਇਦ ਤਿੰਨ ਡਿਜ਼ਾਈਨ ਜਿਹੜੇ ਆਪਣੇ ਰੈਡੀ ਹੋਏ ਆ, ਜਿਹਦੇ ਵਿੱਚ ਤੁਸੀਂ ਸੋਹਣਾ ਜਿਹਾ ਨੈਕ ਦਾ ਵਰਕ ਲੈ ਸਕਦੇ ਜੇ, ਘੇਰੇ ਦਾ ਵਰਕ ਲੈ ਸਕਦੇ ਜੇ। ਤੇ ਰੇਟ ਉਹੀ ਸੇਮ ਆਉਣਾ ਇਹਦਾ ਵੀ ਉੱਨੀ ਸੌ ਨੱਬੇ ਰੁਪਏ। ਤੇ ਆਹ ਲਓ ਜੀ, ਇੱਕ ਆ ਵੀ ਕਲਰ ਚੈੱਕ ਕਰ ਲਿਓ, ਇਹ ਵੀ ਆ ਜਾਣਾ ਜੇ ਗ੍ਰੇ ਬਲੂ ਜਿਹਾ, ਇਹ ਵੀ ਤੁਸੀਂ ਵੇਖ ਸਕਦੇ ਜੇ। ਆਹ ਲਓ ਜੀ, ਇਹਦੇ ਪੱਲਿਆਂ ਤੋਂ ਕਿਨਾਰੀਆਂ ਤੋਂ ਚੈੱਕ ਕਰ ਸਕਦੇ ਜੇ ਵਰਕ ਇਹਦਾ, ਉਹ ਸੌਰੀ, ਕਲਰ ਇਹਦਾ ਤੇ ਵਰਕ ਜਿਹੜਾ ਜੇ। ਆਹ ਤੁਸੀਂ ਪਹਿਲਾਂ ਵੀ ਸਾਡੇ ਕੋਲ ਵੇਖਿਆ, ਜਿਹਦੇ ਵਿੱਚ ਆਪਾਂ ਤੁਹਾਡੇ ਲਈ ਜਾਰਜੱਟ ਦੇ ਉੱਤੇ ਰੈਡੀ ਕੀਤੇ ਸੀ, ਫਿਰ ਕਾਟਨ ਤੇ ਕੀਤੇ ਸੀਗੇ, ਤੇ ਇਸ ਵਾਰੀ ਆ ਗਏ ਜੇ ਆਪਣੇ ਕੋਲ ਪਸ਼ਮੀਨਾ ਸਿਲਕ ਦੇ ਉੱਤੇ। ਇਹ ਡਿਜ਼ਾਈਨ ਆਪਾਂ ਨਾ ਬਹੁਤ ਸਾਰੇ ਕਸਟਮਰ ਭੈਣਾਂ ਵਾਸਤੇ ਤਾਂ ਰੈਡੀ ਕਰਦੇ ਹਾਂ ਕਿ ਇਹਦੇ 'ਚ ਨਾ ਕੋਈ ਵੀ ਘੇਰੇ ਦੀ ਪ੍ਰੋਬਲਮ ਨਹੀਂ ਆਉਂਦੀ ਕਿਸੇ ਨੂੰ ਵੀ। ਇਹਦੇ ਵਿੱਚ ਤੁਸੀਂ ਜਿੱਥੋਂ ਤੱਕ ਮਰਜ਼ੀ ਆਪਣਾ ਘੇਰਾ ਜਿਹੜਾ ਜੇ ਰੈਡੀ ਕਰ ਸਕਦੇ ਜੇ, ਲੈਂਥ ਜਿਹੜੀ ਜੇ ਜਿੰਨੀ ਮਰਜ਼ੀ ਇਹਦੀ ਕਰ ਸਕਦੇ ਜੇ ਤੁਸੀਂ, ਕਿਉਂਕਿ ਪੈਨਲ ਵਰਕ ਆ। ਦੂਜੀ ਗੱਲ ਇਹ ਆ, ਜੇ ਕਿਸੇ ਨੇ ਸ਼ਾਰਟ ਲੈਂਥ ਦੇ ਵਿੱਚ ਵੀ ਬਣਾਉਣਾ ਜਾਂ ਛੋਟਾ ਘੇਰਾ ਆ, ਉਹ ਛੋਟੇ ਘੇਰੇ ਦੇ ਵਿੱਚ ਵੀ ਇਹਨੂੰ ਸੈੱਟ ਕਰ ਸਕਦੇ ਬੜੇ ਆਰਾਮ ਦੇ ਨਾਲ। ਤੇ ਬਾਜੂ ਵਰਕ ਨਾਲ ਆਉਣਾ ਜੇ, ਰੇਟ ਇਹਦਾ ਵੀ ਆਉਣਾ ਜੇ ਉੱਨੀ ਸੌ ਨੱਬੇ ਰੁਪਏ।
ਤੇ ਇੱਕ ਆ ਵੀ ਪਿਆਰੀ ਜਿਹੀ ਟੋਨ ਚੈੱਕ ਕਰ ਲਿਓ, ਇਹ ਵੀ ਆ ਗਿਆ ਜੇ ਬਹੁਤ ਸੋਹਣਾ ਡਬਲ ਟੋਨ ਦੇ ਵਿੱਚ। ਕਲਰ ਸੇਮ ਆ ਗਿਆ, ਉਹ ਸੌਰੀ, ਡਿਜ਼ਾਈਨ ਸੇਮ ਆ ਗਿਆ, ਕਲਰ ਆ ਗਿਆ ਰੈੱਡ ਇਹਦੇ ਵਿੱਚ ਤੇ ਬਾਜੂ ਵਰਕ ਨਾਲ ਐਡ ਜੇ। ਪਸ਼ਮੀਨਾ ਸਿਲਕ ਦਾ ਸੂਟ ਜੇ, ਪਿਓਰ ਪਸ਼ਮੀਨਾ ਦਾ, ਡਬਲ ਟੋਨ ਫੈਬਰਿਕ ਦੇ ਉੱਤੇ। ਤੇ ਆਹ ਕਲਰ ਆ ਗਿਆ ਜੇ ਆਪਣੇ ਕੋਲ ਲਾਸਟ ਵੀਡੀਓ ਦਾ, ਬਹੁਤ ਸੋਹਣੀ ਸ਼ਾਈਨ ਜੇ ਕਲਰ ਦੇ ਵਿੱਚ, ਵਾਈਨ ਕਲਰ ਦਾ। ਤੇ ਆਹ ਸੋਹਣਾ ਜਿਹਾ ਸੂਟ ਤੇ ਆਹ ਇਹਦੀਆਂ ਬਾਹਾਂ ਤੇ ਵਰਕ ਤੇ ਨਾਲ ਇਹਦੇ ਹੈਵੀ ਜਿਹਾ ਵਰਕ ਇਹਦੇ ਘੇਰੇ ਦੇ ਉੱਤੇ, ਨੈਕ ਦਾ ਡਿਜ਼ਾਈਨ ਬਹੁਤ ਸੋਹਣਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਉੱਨੀ ਸੌ ਨੱਬੇ ਰੁਪਈਆਂ ਦੇ ਵਿੱਚ। ਤੇ ਤੁਸੀਂ ਇਸੇ ਫੈਬਰਿਕ ਦੇ ਉੱਤੇ ਕਲਰ ਆਪਣੀ ਚੋਇਸ ਦਾ ਦੇ ਕੇ ਤੇ ਸਾਡੇ ਕੋਲ ਰੈਡੀ ਵੀ ਕਰਵਾ ਸਕਦੇ ਜੇ। ਸਿੰਗਲ ਸੂਟ ਰੈਡੀ ਕਰਾਉਣਾ ਹੋਊਗਾ, ਸਿੰਗਲ ਵੀ ਆਪਾਂ ਸੇਮ ਰੇਟ 'ਚ ਹੀ ਬਣਾ ਦਾਂਗੇ ਤੁਹਾਨੂੰ। ਉਦਾਂ ਇਹ ਜਿਹੜੇ ਰੇਟ ਆ, ਇਹ ਬਲਕ ਦੇ ਰੇਟ ਆਉਣ ਡਏ ਆ, ਪਰ ਆਪਾਂ ਤੁਹਾਨੂੰ ਇਹ ਸੇਮ ਸੂਟ ਸਿੰਗਲ ਦੇ ਵਿੱਚ ਵੀ ਬੁੱਕ ਕਰਕੇ ਬਣਾ ਦਾਂਗੇ ਤੁਹਾਡੇ ਡਿਜ਼ਾਈਨ ਦੇ ਅ, ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ। ਰੇਟ ਉਹੀ ਸੇਮ ਲਵਾਂਗੇ ਤੁਹਾਡੇ ਕੋਲ ਉੱਨੀ ਸੌ ਨੱਬੇ ਰੁਪਏ ਵਿਦ ਫੈਬਰਿਕ, ਵਿਦ ਐਮਬ੍ਰੋਇਡਰੀ। ਦੁਪੱਟਾ ਜੇ ਐਡ ਕਰਾਉਂਦੇ ਜੇ ਤੇ ਦੁਪੱਟੇ ਦੇ ਚਾਰਜ ਐਕਸਟਰਾ ਹੋਣਗੇ ਜੀ। ਤੇ ਲਓ ਜੀ, ਇਹ ਵੀਡੀਓ ਆਪਾਂ ਇੱਥੇ ਕਰਦੇ ਹਾਂ ਇਹਦੀ ਸਮਾਪਤੀ। ਇਹ ਤੁਸੀਂ ਵੇਖ ਸਕਦੇ ਜੇ ਪਸ਼ਮੀਨਾ ਸਿਲਕ ਦੇ ਸੂਟ ਜਿਹੜੇ ਆਪਾਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਲਿਆਂਦੇ ਸੀ। ਤੇ ਅੱਜ ਵੀਡੀਓ ਪਾਈ ਸੀਗੀ ਜਿਹੜੀ ਮੈਂ ਸੁਪਰ ਸੰਡੇ ਸੇਲ ਵਾਲੀ, ਤੁਸੀਂ ਰੈਕ ਪਿੱਛੇ ਵੇਖ ਸਕਦੇ ਜੋ ਵੀ ਖਾਲੀ ਹੋ ਗਿਆ। ਬਹੁਤ ਸਾਰਾ ਪਿਆਰ ਦਿੱਤਾ ਤੁਸੀਂ, ਬਹੁਤ ਸਾਰੀਆਂ ਭੈਣਾਂ ਸਾਡੇ ਕੋਲ ਇੱਥੇ ਸ਼ਾਪ ਤੋਂ ਆਣ ਕੇ ਵੀ ਲੈ ਕੇ ਗਈਆਂ ਸੂਟ। ਤੇ ਤੁਸੀਂ ਵੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਮੈਸੇਜ ਫੋਨ ਕਰਕੇ ਆ ਜਿਓ, ਲੋਕੇਸ਼ਨ ਸੈਂਡ ਕਰ ਦੂੰਗਾ, ਲੋਕੇਸ਼ਨ ਦੇ ਉੱਤੇ ਆ ਜਿਓ, ਸਿੱਧੀ ਤੁਹਾਨੂੰ ਇੱਥੇ ਘਰੇ ਲੈ ਕੇ ਆਊਗੀ। ਘਰ ਦੇ ਅੰਦਰ ਹੀ ਸਾਡੀ ਸ਼ਾਪ ਆ। ਸਾਡੇ ਕੋਲ ਕੋਈ ਬਾਹਰ ਬਹੁਤ ਵੱਡਾ ਸ਼ੋਰੂਮ ਜਾਂ ਬਹੁਤ ਵੱਡਾ ਜਿਹੜਾ ਜੇ ਅਹ, ਕੁਝ ਦਿਖਾ ਦਿਖਾਉਣ ਵਾਸਤੇ ਨਹੀਂ ਹੈਗਾ। ਇਹ ਛੋਟੀ ਜਿਹੀ ਦੁਕਾਨ ਹੈ ਜਿੱਥੇ ਆਪਾਂ ਵੀਡੀਓ ਬਣਾਉਂਦੇ ਆ ਤੇ ਇੱਥੇ ਸੂਟ ਜਿਹੜੇ ਆ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਨਾਲ ਦੂਜੇ ਬੰਨੇ ਆਪਾਂ ਸੈਪਰੇਟ ਇੱਕ ਬੰਨੇ ਸ਼ੁਰੂ ਕੀਤਾ ਜਿੱਥੇ ਐਮਬ੍ਰੋਇਡਰੀ ਤੇ ਸਟਿਚਿੰਗ ਹੁੰਦੀ ਆ। ਤੁਸੀਂ ਸੋਹਣੇ ਸੋਹਣੇ ਸੂਟ ਵੀ ਸਟਿਚ ਕਰਾ ਸਕਦੇ ਜੇ, ਕਸਟਮਾਈਜ਼ ਵੀ ਕਰਾ ਸਕਦੇ ਜੇ। ਤੇ ਇਹ ਆਪਾਂ ਵੀਡੀਓ ਹੁਣ ਇੱਥੇ ਕਰ ਦਿੰਦੇ ਆ ਸਮਾਪਤ, ਕਿਉਂਕਿ ਪਸ਼ਮੀਨਾ ਸਿਲਕ ਦੇ ਸੂਟ ਬਹੁਤ ਸੋਹਣੇ ਨੇ, ਤੁਹਾਡੇ ਕੋਲ ਵੇਟ ਨਹੀਂ ਹੋਣੀ, ਜਲਦੀ ਜਲਦੀ ਬੁੱਕ ਕਰ ਲਿਓ। ਤੇ ਆਪਣੀ ਮਰਜ਼ੀ ਦੇ ਸੂਟ ਵੀ ਤੁਸੀਂ ਪਸ਼ਮੀਨਾ ਸਿਲਕ ਦੇ ਉੱਤੇ ਰੈਡੀ ਕਰਵਾ ਸਕਦੇ ਜੇ ਸੇਮ ਰੇਟ ਦੇ ਵਿੱਚ। ਨਹੀਂ ਤਾਂ ਤੁਹਾਨੂੰ ਪਤਾ ਜਿਹੜੇ ਮੇਰੇ ਰੇਟ ਹੁੰਦੇ ਆ, ਉਹ ਰੇਟ ਦੇ ਵਿੱਚ ਸਿੰਗਲ ਸੂਟ ਮੈਂ ਰੈਡੀ ਨਹੀਂ ਕਰਕੇ ਦਿੰਦਾ। ਪਰ ਇਹ ਸੂਟ ਜਿਹੜੇ ਆ ਆਪਾਂ ਸਪੈਸ਼ਲ ਆਪਣੇ ਬਜਟ ਦੇ ਵਿੱਚ ਤੇ ਸਸਤੇ ਰੇਟ ਦੇ ਵਿੱਚ ਲੈ ਕੇ ਆਏ ਆ ਤੁਹਾਡੇ ਵਾਸਤੇ। ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ ਤੇ ਆਪਣੇ ਸੂਟ ਵੀ ਕਸਟਮਾਈਜ਼ ਕਰਾ ਸਕਦੇ ਜੀ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।